ਇਸ ਵੇਲੇ ਦੀ ਵੱਡੀ ਖਬਰ ਦਸੂਹਾ ਦੇ ਘੋਗਰਾ ਰੋਡ, ਤਲਵਾੜਾ ਰੋਡ, ਘੋਗਰੇ ਦੇ ਕੋਲ ਬਡਲਾ ਮੋੜ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੱਸ ਦਈਏ, ਜਿਨ੍ਹਾਂ ਦੀ ਗਿਣਤੀ ਦਸ ਪੰਦਰਾਂ ਦੇ ਕਰੀਬ ਦੱਸੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਇੱਕ ਰਾਜਧਾਨੀ ਬੱਸ ਨੂੰ ਰੋਕ ਕੇ ਉਸ ਬੱਸ ਦੀ ਭੰਨ ਤੋੜ ਕੀਤੀ ਹੈ ਤੇ ਜੋ ਡਰਾਈਵਰ ਹੈ ਉਸ ਨੂੰ ਜ਼ਖਮੀ ਕੀਤਾ ਹੈ ਤੇ ਸਵਾਰੀਆਂ ਨੂੰ ਵੀ ਦੱਸਿਆ ਜਾ ਰਿਹਾ ਕੁਝ ਇਹ ਸੱਟਾਂ ਲੱਗੀਆਂ ਹਨ। ਪਰ ਬਹੁਤ ਹੀ ਇਹ ਮਾੜੀ ਘਟਨਾ ਇਹ ਇਹ ਵਾਪਰੀ ਹੈ। ਦੱਸ ਦਈਏ ਦਸੂਹਾ ਦੇ ਬਡਲਾ ਮੋੜ ਤੇ, ਜਿੱਥੇ ਕਿ ਹੁਣੇ ਕੁਝ ਟਾਈਮ ਸਮਾਂ ਪਹਿਲੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹ ਜੋ ਨਿੱਜੀ ਕੰਪਨੀ ਦੀ ਬੱਸ ਹੈ ਬਡਲਾ ਮੋੜ ਤੇ ਰੋਕ ਕੇ ਉਸ ਦੀ ਭੰਨ ਤੋੜ ਕੀਤੀ ਹੈ ਤੇ ਮੌਕੇ ਤੇ ਹੁਣ ਪੁਲਿਸ ਵੀ ਪਹੁੰਚ ਚੁੱਕੀ ਹੈ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਵੱਡੀ ਖਬਰ ਦਸੂਹਾ ਦੇ ਘੋਗਰਾ ਦੇ ਨਾਲ ਲੱਗਦਾ ਇਹ ਬਡਲਾ ਮੋੜ, ਜਿੱਥੇ ਕਿ ਹੁਣੇ ਹੁਣੇ ਕੁਝ ਸਮਾਂ ਪਹਿਲਾਂ ਇੱਕ ਨਿੱਜੀ ਕੰਪਨੀ ਦੀ ਬੱਸ, ਜੋ ਕਿ ਦਸ ਤੋਂ ਪੰਦਰਾਂ ਇਹ ਨੌਜਵਾਨ ਦੱਸਿਆ ਜਾ ਰਿਹਾ ਜਿਨ੍ਹਾਂ ਨੇ ਹਥਿਆਰ ਫੜੇ ਹੋਏ ਸੀ, ਉਹਨਾਂ ਵੱਲੋਂ ਬੱਸ ਦੀ ਭੰਨ ਤੋੜ ਕੀਤੀ ਹੈ ਤੇ ਬੱਸ ਵਿੱਚ ਜੋ ਡਰਾਈਵਰ ਹੈ ਉਸ ਨੂੰ ਵੀ ਇਹ ਜ਼ਖਮੀ ਕੀਤਾ ਹੈ। ਬਾਕੀ ਬਾਕੀ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਇਹ ਪੜਤਾਲ ਕੀਤੀ ਜਾ ਰਹੀ ਹੈ ਕਿ ਕੀ ਵਜ੍ਹਾ ਦੇ ਨਾਲ ਇਹ ਜਿਹੜੀ ਭੰਨ ਤੋੜ ਹੋਈ ਹੈ। ਬਾਕੀ ਤੁਸੀਂ ਵੀ ਦੇਖੋ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੀ ਬੰਦੇ ਪਤਾ ਕੁਛ ਕੀ ਹੋਇਆ, ਕੀ ਸੀ, ਗੱਲ ਕੀ ਹੋਈ ਸੀਗੀ?
ਕੁਛ ਨਹੀਂ ਹੋਇਆ।
ਅ, ਪਿੱਛੋਂ ਆਏ ਆ?
ਹਾਂ, ਇੱਥੇ ਆਣ ਕੇ ਮੋਟਰਸਾਈਕਲ ਲਾਇਆ।
ਕਿੰਨੇ ਜ- ਕਿੰਨੇ ਜਣੇ ਸੀਗੇ ਇਹ?
ਆਇਆ ਪੰਦਰਾਂ ਸੋਲਾਂ ਜਣੇ।
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
ਪੰਦਰਾਂ, ਕਮ ਸੇ ਕਮ ਪੰਦਰਾਂ ਵੀਹ ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ?
ਬਿਲਕੁਲ ਬਿਲਕੁਲ।
ਭਾਈ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ ਪੈਂਤੀ ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਇਹ ਕੋਈ ਨਹੀਂ, ਮੈਂ ਬਾਇਆ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ। ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ।
ਹੂੰ ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
ਸੋਲਾਂ ਸਤਾਰਾਂ ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ?
ਸਾਰਿਆਂ ਦੇ, ਸਾਰਿਆਂ।